ਮੁਕੇਰੀਆਂ ਨਜ਼ਦੀਕੀ ਪਿੰਡ ਸੁਲਹਿਰੀਆਂ ਖੁਰਦ ਵਿਖੇ ਗਿਆਰਾਂ ਸਤੰਬਰ ਨੂੰ ਸ਼ਹੀਦ ਸਰਦਾਰ ਗੁਰਮੁਖ ਸਿੰਘ ਵੈਲਫੇਅਰ ਸਪੋਰਟਸ ਕਲੱਬ ਵੱਲੋਂ ਪੰਚਾਇਤ, ਪਿੰਡ ਵਾਸੀਆਂ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਸਾਲਾਨਾ ਛਿੰਝ ਮੇਲਾ ਛਿੰਝ ਕਮੇਟੀ ਦੀ ਮੀਟਿੰਗ ਉਪਰੰਤ ਕੁਝ ਕਾਰਨਾਂ ਕਰਕੇ ਰੱਦ ਕੀਤਾ ਗਿਆ ਹੈ ਅਤੇ ਕਮੇਟੀ ਦੀ ਅਗਲੀ ਮੀਟਿੰਗ ਤੱਕ ਫੈਸਲਾ ਰਾਖਵਾਂ ਰੱਖਿਆ ਗਿਆ ਹੈ, ਜਿਸ ਸੰਬੰਧੀ ਪਹਿਲਵਾਨ ਅਤੇ ਖੇਡ ਪ੍ਰੇਮੀ ਨੋਟ ਕਰਨ। ਛਿੰਝ ਮੇਲੇ ਦੇ ਰੱਦ ਹੋਣ ਬਾਰੇ ਕਮੇਟੀ ਪ੍ਰਧਾਨ ਅਮਨਦੀਪ ਸਿੰਘ ਹੋਰਾਂ ਜਾਣਕਾਰੀ ਸਾਂਝੀ ਕੀਤੀ। News Charda Punjab ਲਈ ਧਰਮਚੰਦ ਮੁਕੇਰੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਦੀਪ ਸਿੰਘ ਸਨ of Kuldeep Singh, ਪਿੰਡ ਸੁਲਹਿਰੀਆਂ ਖੁਰਦ, ਸ਼ਹੀਦ ਗੁਰਮੁਖ ਸਿੰਘ ਕਮੇਟੀ ਦਾ ਪ੍ਰਧਾਨ ਤੇ ਬਾਬਾ ਜਨਾਬ ਅਲੀ ਦੀ ਜੋ ਅਸੀਂ ਛਿੰਝ ਮੇਲਾ ਕਰਾਈਦਾ ਗਿਆਰਾਂ ਤਰੀਕ ਨੂੰ, ਉਹ ਭਲਵਾਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਕੁਝ ਕਾਰਨਾਂ ਕਰਕੇ ਉਹ ਮੇਲਾ ਜਿਹੜਾ ਵਾ ਉਹ ਕੈਂਸਲ ਕੀਤਾ ਗਿਆ ਵਾ। ਜੋ ਵੀ ਕਮੇਟੀ ਦਾ ਹੁਕਮ ਹੋਏਗਾ ਅੱਗੇ, ਉਸ ਹਿਸਾਬ ਨਾਲ ਜੋ ਕਮੇਟੀ ਕਹੇਗੀ ਜਾਂ ਕਮੇਟੀ ਜੋ ਕਰੇਗੀ, ਉਸ ਹਿਸਾਬ ਨਾਲ ਅਸੀਂ ਤਰੀਕ ਦੇਵਾਂਗੇ ਤੁਹਾਨੂੰ ਅੱਗੇ। ਸਾਰੇ ਭਲਵਾਨਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੱਥ ਜੋੜ ਕੇ ਕਿ ਜਿਹੜਾ ਗਿਆਰਾਂ ਤਰੀਕ ਨੂੰ ਛਿੰਝ ਮੇਲਾ ਸੀ, ਉਹ ਕੈਂਸਲ ਕੀਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।